ਜਦੋਂ ਮੈਂ ਇੱਧਰ ਆਇਆ ਤੇ ਵੀਰਾਂ ਨੇ ਦੱਸਿਆ, ਕਹਿਣ ਲੱਗੇ ਵੀ ਸਾਨੂੰ ਇੱਧਰ ਪਾਣੀ ਦੀ ਮਾਰ ਬਹੁਤ ਪਈ ਆ, ਜਿਹੜਾ ਪੁਲ ਲੰਘ ਕੇ ਅਸੀਂ ਆਏ ਆ। ਇਹ ਮੇਰਾ ਮਜਮੂਨ ਸ਼ੁਰੂ ਆ, ਇਹ ਮੈਂ ਇਕੱਲੇ ਤੁਹਾਡੇ ਪਿੰਡ ਦੀ ਨਹੀਂ ਬੇਨਤੀ ਕਰ ਰਿਹਾ, ਜਿਹੜਾ ਇਤਿਹਾਸ ਦਿੱਤਾ ਹੈ ਉਹਦਾ ਮਤਲਬ ਇਹ ਹੈ ਵੀ ਪਿੰਡਾਂ ਦੇ ਪਿੰਡ ਪੰਜਾਬ ਦੇ ਬਰਬਾਦ ਕਿਵੇਂ ਕਰਨੇ ਨੇ ਬਰਬਾਦ। ਆ ਤੁਹਾਡੇ ਪਿੰਡਾਂ ਵੱਲੇ ਪਾਣੀ ਆ ਰਿਹਾ। ਵੀਰ ਜੀ ਸਵੇਰੇ ਗਏ, ਕਹਿੰਦੇ ਅਸੀਂ ਦਰ ਬੰਦ ਕਰਕੇ ਆਏ ਇੱਕ ਦੋ, ਵੀ ਕਮ ਸੇ ਕਮ ਸਮਾਗਮ ਤੇ ਮਨਾ ਲੈਣ ਦਿਓ ਨਾ। ਜਦੋਂ ਪੰਜਾਬ ਨੂੰ ਡੋਬਣਾ, ਪੰਜਾਬ ਨੂੰ ਬਰਬਾਦ ਕਰਨਾ, ਉਦੋਂ ਦਰ ਦਿੱਤੇ ਜਾਂਦੇ ਖੋਲ, ਤੇ ਜਦੋਂ ਪੰਜਾਬ ਦੇ ਕੋਲੋਂ ਪਾਣੀ ਘੱਟ ਹੋਵੇ ਉਦੋਂ ਸੈਂਟਰ ਨੂੰ ਤੁਹਾਡਾ ਫਿਕਰ ਨਹੀਂ, ਉਦੋਂ ਫਿਕਰ ਹੈ ਹਿਮਾਚਲ ਹਰਿਆਣੇ ਦਾ, ਉਦੋਂ ਫਿਕਰ ਹੈ ਰਾਜਸਥਾਨ ਦਾ, ਉਦੋਂ ਫਿਕਰ ਹੈ ਦਿੱਲੀੋਂ ਪਰੇ ਪਰੇ ਦਾ। ਨੋਟ ਕਰਿਓ, ਪੜ੍ਹੇ ਲਿਖੇ ਬੁੱਧੀਜੀਵੀ ਪਿਆਰੇ ਬੈਠੇ ਹੋ, ਜਿਹੜੇ ਸੂਬੇ ਨੂੰ ਬਰਬਾਦ ਕਰਨਾ ਹੋਵੇ ਉਹਦੀਆਂ 6 ਚੀਜ਼ਾਂ ਬਰਬਾਦ ਕਰ ਦਿਓ। 6, ਪਹਿਲੋਂ ਤੇ 5 ਬਰਬਾਦ ਕਰੋ, ਤੇ ਜੇ ਸੂਬਾ ਬਰਬਾਦ ਹੋਵੇ ਠੀਕ ਹੈ, ਜੇ ਪੰਜਾਂ ਚੀਜ਼ਾਂ ਦੇ ਨਾਲ ਸੂਬਾ ਨਾ ਬਰਬਾਦ ਹੋਵੇ ਤੇ ਛੇਵੀਂ ਚੀਜ਼ ਉਹਦੀ ਬਰਬਾਦ ਕਰ ਦਿਓ। ਇੱਕ ਛੋਟੀ ਜਿਹੀ ਪੁਸਤਕ ਆ, ਉਹਨੂੰ ਕਿਤੇ ਲੈ ਕੇ ਜ਼ਰੂਰ ਪੜ੍ਹਿਓ, ਉਹਦਾ ਨਾਮ ਹੈ ਚਾਣਕਿਆ ਨੀਤੀ, ਕੌਟਲਿਆ ਦੀ ਲਿਖੀ ਹੋਈ ਹੈ। ਉਹਦੇ ਵਿੱਚ ਜ਼ਿੰਦਗੀ ਦੇ ਬੜੇ ਦਾਅ ਪੇਚ ਉਸ ਬੰਦੇ ਨੇ ਦਿੱਤੇ ਨੇ। ਉਹ ਲਿਖਦਾ, ਕਹਿੰਦਾ ਪੰਜ ਚੀਜ਼ਾਂ ਪਹਿਲੀਆਂ ਬਰਬਾਦ ਕਿਹੜੀਆਂ ਕਰਨੀਆਂ? ਕਹਿੰਦਾ ਧਨਕ ਸ਼ਤਰੂ ਰਾਜਾ ਨਦੀ ਵੈਦ ਅਸਤ ਪੰਚਮ, ਪੰਚਮ ਜਤਰ ਨਾ ਵਿਦ ਤੇ ਤਤਰ ਦਿਵਸ ਵਸੇਤਮ। ਧਨਕ ਤੋਂ ਭਾਵ ਉਦਯੋਗ ਦੇ ਸਾਧਨ। ਉਦਯੋਗ ਦੇ ਸਾਧਨ ਕੀ ਆ? ਤੁਹਾਡੀ ਕਣਕ ਰੁਲਦੀ ਫਿਰੇ, ਕੋਈ ਪੁੱਛੇ ਨਾ, ਲੇਕਿਨ ਉਹੋ ਹੀ ਤੁਹਾਡੀ ਕਣਕ ਖਰੀਦ ਕੇ ਕੋਈ ਕੰਪਨੀ ਵਾਲਾ ਉਹਦਾ 200 ਗ੍ਰਾਮ ਦਲੀਆ ਬਣਾ ਕੇ ਉਹਦੀ ਪੈਕਿੰਗ ਵਧੀਆ ਕਰ ਦਵੇ, ਉਹ ਦਲੀਆ 200 ਗ੍ਰਾਮ ਤੁਹਾਨੂੰ 20 ਰੁਪਈਆਂ ਤੋਂ 25 ਤੋਂ ਘੱਟ ਨਹੀਂ ਮਿਲਦਾ। ਤੁਹਾਡੀ ਕਣਕ, ਤੁਹਾਡੇ ਝੋਨੇ ਦੀ ਕਿਸੇ ਨੂੰ ਪਰਵਾਹ ਨਹੀਂ। ਤੁਹਾਡਾ ਝੋਨਾ ਰੁੜ ਜਾਵੇ, ਤੁਹਾਡਾ ਝੋਨਾ ਸੜ ਜਾਵੇ, ਜੋ ਮਰਜ਼ੀ ਹੋਵੇ, ਸਰਕਾਰ ਨੂੰ ਕੋਈ ਪਰਵਾਹ ਨਹੀਂ। ਉਦਯੋਗ ਦਾ ਸਾਧਨ ਪੰਜਾਬ ਦੇ ਕੋਲ ਕੋਈ ਨਹੀਂ ਇਸ ਵੇਲੇ। ਤੁਸੀਂ ਕਹੋਗੇ ਕਿਉਂ ਨਹੀਂ? ਸਾਡੀ 20-20 25-25 ਕਿੱਲੇ ਪੈਲੀ, ਕਿਸੇ ਦੇ ਘਰ ਅਰਜਨ ਖਲੋਤਾ, ਕਿਸੇ ਦੇ ਘਰ ਸੋਨਾਲੀਕਾ, ਕਿਸੇ ਦੇ ਘਰ ਕੁਝ, ਕਿਸੇ ਦੇ ਘਰ ਕੁਝ। ਮੇਰੇ ਸਮੇਤ ਮੈਂ ਦਾਅਵੇ ਨਾਲ ਕਹਿੰਦਾ, ਆਪਣੀਆਂ ਤਕਰੀਬਨ ਤਕਰੀਬਨ ਜ਼ਮੀਨਾਂ ਬੈਂਕਾਂ ਦੇ ਕੋਲ ਸਾਰਿਆਂ ਦੀਆਂ ਪਈਆਂ, ਕਿਤੇ 5-7 ਭਾਵੇਂ ਬਚੇ ਹੋਣ, ਨਹੀਂ ਤੇ ਹਰ ਇੱਕ ਦੀ ਲਿਮਟ ਹੈ। ਜੇ ਛੋਟਾ ਕਿਸਾਨ ਹੈ ਤੇ ਛੋਟੀ ਲਿਮਟ ਹੈ, ਜੇ ਵੱਡਾ ਕਿਸਾਨ ਹੈ ਤੇ ਵੱਡੀ ਲਿਮਟ ਹੈ। ਧਨਕ ਸ਼ਤਰੂ ਆ ਮੇਰੇ ਨੌਜਵਾਨ ਵੀਰ ਬੈਠੇ ਨੇ ਵਿੱਚ। ਅੱਜ ਪੰਜਾਬ ਦੀ ਕਰੀਮ, ਪੰਜਾਬ ਦੀ ਜਵਾਨੀ ਵਿਦੇਸ਼ਾਂ ਨੂੰ ਕਿਉਂ ਜਾ ਰਹੀ ਹੈ? ਇਹਦਾ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਹੁਣ ਸਨਮਾਨਯੋਗ ਖਾਲਸਾ ਜੀ, ਤੁਸੀਂ ਇੱਥੇ ਤੁਹਾਡੇ ਏਰੀਆ ਤੇ ਤਾਂ ਮੈਨੂੰ ਪਤਾ ਨਹੀਂ, ਮੈਂ ਆਪਣੇ ਵਾਲੇ ਪਾਸੇ ਦੀ ਬੇਨਤੀ ਕਰਦਾ ਹਾਂ। ਅੱਜ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕੋਈ ਸ਼ਾਮਾਂ ਨੂੰ 40 ਲੱਖ ਰੁਪਏ ਦੀ ਗੱਡੀ ਲਿਆਵੇ ਤੇ 6 ਵਜੇ ਉਹਨੂੰ ਫੋਨ ਆ ਜਾਂਦਾ, ਸੱਜਣਾ 40 ਲੱਖ ਰੁਪਏ ਦੀ ਗੱਡੀ ਲੈ ਕੇ ਆਇਆ, 10 ਲੱਖ ਰੁਪਈਆ ਸਾਡਾ ਪਾਸੇ ਕਰ ਦੇ, ਨਹੀਂ ਤੇ 2 ਦਿਨਾਂ 'ਚ ਤੇਰੇ ਮੁੰਡੇ ਦੀ ਹਿੱਕ 'ਚ ਗੋਲੀ ਮਾਰ ਕੇ ਤੇਰਾ ਮੁੰਡਾ ਮਾਰ ਦਿਆਂਗੇ। ਤਰਨਤਾਰਨ ਝਬਾਲ ਦੇ ਵਿੱਚ ਬੜੇ ਬੜੇ ਮੌਲ ਨੇ ਜਿਨ੍ਹਾਂ ਨੂੰ ਧਮਕੀਆਂ ਆਈਆਂ ਨੇ। ਹੁਣ ਨੌਜਵਾਨੀ ਬਾਹਰ ਕਿਉਂ ਜਾ ਰਹੀ ਹੈ? ਇਹਦਾ ਇੱਕ ਮੈਂ ਮੋਟੇ ਜਿਹੇ ਰੂਪ ਵਿੱਚ ਬੇਨਤੀ ਕਰਦਾ, ਪਹਿਲੀ ਨਾਕਾਮੀ ਹੈ ਸਾਡੀ ਸਰਕਾਰਾਂ ਦੀ, ਜਿਨ੍ਹਾਂ ਨੇ ਜਵਾਨੀ ਸਾਂਭਣੀ ਸੀ ਉਹ ਸਾਡੀ ਜਵਾਨੀ ਨਹੀਂ ਸਾਂਭੀ ਗਈ। ਮੈਂ ਤੇ ਵੀਰ ਜੀ ਵਿਚਾਰ ਕਰ ਰਹੇ ਸੀਗੇ, ਦੱਸ ਰਹੇ ਸੀ ਵੀ ਪੰਜਾਬ ਦੀਆਂ ਬੈਂਕਾਂ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਇਓ, ਤੁਹਾਨੂੰ ਪੰਜਾਬ ਦੀ ਬੈਂਕ ਦੇ ਵਿੱਚ 2 ਜਾਂ 3 ਪੰਜਾਬੀ ਮਿਲਣਗੇ, ਉਹਨਾਂ ਦੇ ਵਿੱਚੋਂ ਇੱਕ ਪੰਜਾਬੀ ਆਪਣੀ ਬੰਦੂਕ ਲੈ ਕੇ ਬਾਹਰ ਸਿਕਿਉਰਿਟੀ ਗਾਰਡ ਬਣ ਕੇ ਖਲੋਤਾ ਹੋਵੇਗਾ। ਮੈਨੇਜਰ ਭਈਆ, ਕੈਸ਼ੀਅਰ ਭਈਆ। ਤੁਸੀਂ ਜਾ ਕੇ ਵੇਖੋ ਤੁਹਾਡੇ ਪੰਜਾਬ ਦੀਆਂ ਬੈਂਕਾਂ 'ਚ ਕੋਈ ਯੂਪੀ ਦਾ ਲਿਆਣ ਕੇ ਬਿਠਾਇਆ ਤੇ ਕੋਈ ਬਿਹਾਰ ਦਾ ਲਿਆਣ ਕੇ ਬਿਠਾਇਆ। ਇਹ ਵਿਚਾਰੇ ਸਰਟੀਫਿਕੇਟ ਲੈ ਕੇ ਤੁਰੇ ਫਿਰਦੇ ਨੇ, ਕਿਸੇ ਨੇ ਕਿਸੇ ਤੇ PhD ਕੀਤੀ ਹੈ। ਐਜੂਕੇਟ ਨੌਜਵਾਨ ਮੁੰਡੇ ਹੱਥਾਂ ਵਿੱਚ ਫਾਈਲਾਂ ਲੈ ਕੇ ਪੰਜਾਬ ਦੇ ਤੁਰੇ ਫਿਰਦੇ ਨੇ। ਇਹਨਾਂ ਮੁੰਡਿਆਂ ਦੀ ਬਾਤ ਕੋਈ ਨਹੀਂ ਪੁੱਛਣ ਡਿਆ। ਇੱਕ ਸੱਜਰੀ ਉਦਾਹਰਨ ਦੇ ਦਿੰਦਾ ਹੈ ਭੈਣੋ, ਇੱਕ ਛੋਟੀ ਜਿਹੀ ਬੱਚੀ ਸਾਡੇ ਪੰਜਾਬ ਦੀ ਧੀ ਗੁਰਪ੍ਰੀਤ ਕੌਰ ਜੁਡੀਸ਼ਨਰੀ ਦਾ ਪੇਪਰ ਦੇਣ ਵਾਸਤੇ ਗਈ ਰਾਜਸਥਾਨ। ਉਹ ਬੀਬੀ ਨੂੰ ਇਸ ਕਰਕੇ ਬਾਹਰ ਕੱਢ ਦਿੱਤਾ ਗਿਆ ਵੀ ਤੇਰੇ ਗਾਤਰੇ ਸ੍ਰੀ ਸਾਹਿਬ ਹੈ, ਗੁੱਟ ਨਾਲ ਕੜਾ ਪਾਇਆ ਹੋਇਆ, ਇਹ ਦੋਵੇਂ ਚੀਜ਼ਾਂ ਤੂੰ ਲਾਹ ਕੇ ਆਵੇਂਗੀ ਤੇ ਪੇਪਰ ਦੇ ਸਕਦੀ, ਨਹੀਂ ਤੇ ਨਹੀਂ ਦੇ ਸਕਦੀ। ਉਹ ਬੀਬੀ ਨੇ ਆਖਿਆ ਮੈਂ ਕਕਾਰ ਨਹੀਂ ਲਾਹੁਣੇ, ਜੱਜ ਦੀ ਕੁਰਸੀ ਮੈਨੂੰ ਮਿਲੇ ਚਾਹੇ ਨਾ ਮਿਲੇ। ਇਹ ਵੀ ਛੱਡੋ, 15 ਅਗਸਤ ਆ ਜਿਹੜੀ ਹੁਣ ਲੰਘ ਕੇ ਗਈ ਹੈ, ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ, ਕਾਲਸਨਾ ਪਿੰਡ ਹੈ ਨਾਭਾ ਬਲਾਕ ਵਿੱਚ। ਉਥੋਂ ਦਾ ਸਰਪੰਚ ਸਰਦਾਰ ਗੁਰਮਿਲਾਪ ਸਿੰਘ, ਗੁਰਧਿਆਨ ਸਿੰਘ, ਉਹਨੇ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਤੇ ਦਿੱਲੀ ਕਿਲ੍ਹੇ ਦੇ ਵਿੱਚ, ਲਾਲ ਕਿਲ੍ਹੇ ਦੇ ਵਿੱਚ 15 ਅਗਸਤ ਨੂੰ ਉਸ ਸਰਪੰਚ ਨੂੰ ਸਨਮਾਨਿਤ ਕੀਤਾ ਜਾਣਾ ਸੀਗਾ ਪ੍ਰਧਾਨ ਮੰਤਰੀ ਮੋਦੀ ਵੱਲੋਂ। ਉਹ ਜਦੋਂ ਦਿੱਲੀ ਲਾਲ ਕਿਲ੍ਹੇ 'ਚ ਲੱਗਾ ਐਂਟਰ ਹੋਣ, ਉਹਨੂੰ ਗਾੜੀਆਂ ਫੌਜ ਨੇ, ਪੁਲਿਸ ਨੇ ਖਲਿਆਰ ਕੇ ਆਖਿਆ ਤੂੰ ਅੰਦਰ ਨਹੀਂ ਜਾ ਸਕਦਾ। ਉਹਨੇ ਆਖਿਆ ਕਾਰਨ? ਉਹਨਾਂ ਨੇ ਆਖਿਆ ਤੂੰ ਗਾਤਰੇ ਸ੍ਰੀ ਸਾਹਿਬ ਪਾਈ ਹੈ, ਇਹ ਸ੍ਰੀ ਸਾਹਿਬ ਲਾਹ ਕੇ ਆਪਣਾ ਗੱਡੀ 'ਚ ਛੱਡ ਕੇ ਆ ਜਾਂ ਬਾਹਰ ਕਿਸੇ ਨੂੰ ਪਕੜਾ ਦੇ, ਦਿੱਲੀ ਦੇ ਲਾਲ ਕਿਲ੍ਹੇ 'ਚ ਤੂੰ ਤਾਂ ਜਾ ਸਕਦਾ ਹੈ। ਇੱਕ ਮੈਂ ਬੇਨਤੀ ਕਰਦਾ ਹਾਂ, ਜੇ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚ 1783 ਵਿੱਚ ਬਾਬਾ ਬਘੇਲ ਸਿੰਘ ਝਬਾਲੀਆ ਸ੍ਰੀ ਸਾਹਿਬ ਲੈ ਕੇ ਕਿਤੇ ਅੰਦਰ ਐਂਟਰ ਨਾ ਹੁੰਦਾ, ਅੱਜ ਦਿੱਲੀ ਦੇ ਲਾਲ ਕਿਲ੍ਹੇ ਤੇ ਮੋਦੀ ਝੰਡਾ ਨਾ ਚਲਾਉਂਦਾ।
ਜੇ ਝੰਡਾ ਝੁਲਾਇਆ ਤੇ ਸ੍ਰੀ ਸਾਹਿਬਾਂ ਦੀ ਬਦੌਲਤ, ਜੇ ਝੰਡਾ ਝੁਲਾਇਆ ਤੇ ਪੱਗਾਂ ਦਾ ਕਰਕੇ, ਜੇ ਝੰਡਾ ਝੁਲਾਇਆ ਤੇ ਦਾੜਿਆਂ ਦਾ ਕਰਕੇ। ਇਹ ਤਲਵਾਰਾਂ ਵਾਲੇ ਕਿਤੇ ਭਾਰਤ ਦੇਸ਼ ਦੀ ਧਰਤੀ ਤੇ ਪੈਦਾ ਨਾ ਹੁੰਦੇ, ਅੱਜ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਮੋਦੀ ਸਾਹਿਬ ਤੁਸੀਂ ਝੰਡਾ ਨਾ ਝੁਲਾਉਂਦੇ, ਉੱਥੇ ਹੈਦਰੀ ਝੁਲਦਾ ਹੋਣਾ ਸੀਗਾ। ਇਹ ਤੇ ਪੱਗਾਂ ਵਾਲਿਆਂ ਦੀ ਬਦੌਲਤ ਹੈ। ਇਹ ਦੇਸ਼ ਦੀ ਆਜ਼ਾਦੀ ਚਰਖੇ ਕੱਤਿਆਂ ਨਹੀਂ ਆਈ। ਮੈਂ ਧਨਕ ਦਾ ਧਨਕ। ਉਹਦੇ ਤੋਂ ਬਾਅਦ ਉਹਨੇ ਸ਼ਤਰੂ ਜਿਹੜੀ ਗੱਲ ਕੀਤੀ, ਮੈਂ ਸ਼ਤਰੂ ਦੀ ਬੇਨਤੀ ਕਰ ਰਿਹਾ, ਜਦੋਂ ਕਿਤੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਇਹਨਾਂ ਵੀਰਾਂ ਵਰਗੇ ਵੀਰਾਂ ਨੇ ਹੱਥਾਂ ਵਿੱਚ ਸ੍ਰੀ ਸਾਹਿਬਾਂ ਲੈ ਕੇ ਤੇ ਛੋਟੀ ਉਮਰ ਦੇ ਵਿੱਚ ਕਰਤਾਰ ਸਿੰਘ ਸਰਾਭਾ ਫਾਂਸੀ ਦੇ ਤਖਤੇ ਤੇ ਜਾ ਕੇ ਖਲੋਤਾ ਤੇ ਤਾਂ ਜਾ ਕੇ ਆਜ਼ਾਦੀ ਮਿਲੀ ਹੈ। ਤੁਹਾਡੇ ਕੋਲ ਮੈਂ 4 ਵਜੇ ਤੱਕ ਆ, ਕਿਤੇ ਮੈਨੂੰ ਤੁਸੀਂ ਦਿਖਾ ਦਿਓ ਵੀ ਭਾਰਤ ਦੇਸ਼ ਕਲਮ ਨਾਲ ਆਜ਼ਾਦ ਹੋਇਆ। ਕਲਮ ਨਾਲ ਆਜ਼ਾਦ ਨਹੀਂ ਹੋਇਆ। ਇੱਥੇ 121 ਬੰਦੇ ਅੰਗਰੇਜ਼ ਨੇ ਫਾਂਸੀ ਚਾੜ੍ਹੇ, 2646 ਬੰਦੇ ਉਮਰ ਕੈਦ ਕੀਤੀ ਗਈ। ਔਰ ਜਦੋਂ ਤੁਸੀਂ ਟੋਟਲ ਕਰੋਗੇ, ਸਨਮਾਨਯੋਗ ਖਾਲਸਾ ਜੀ, ਸਭ ਤੋਂ ਵੱਧ ਗਿਣਤੀ ਪੰਜਾਬੀਆਂ ਦੀ ਹੈ। ਪੰਜਾਬੀਆਂ ਦੀ 2% ਵਾਲਿਆਂ ਨੇ 93% ਕੁਰਬਾਨੀਆਂ ਦਿੱਤੀਆਂ ਨੇ। ਇਹ ਦੇਸ਼ ਤਾਂ ਜਾ ਕੇ ਆਜ਼ਾਦ ਹੋਇਆ ਹੈ। ਲੇਕਿਨ ਅੱਜ ਫੌਜ ਦੀ ਭਰਤੀ ਹੋ ਜਾਵੇ ਤਾਂ ਪੰਜਾਬ ਪਾਸੇ, ਕੋਈ ਭਰਤੀ ਪੰਜਾਬ ਵਿੱਚ ਆਵੇ, ਲੇਕਿਨ ਪੰਜਾਬੀ ਨੌਜਵਾਨ ਮੁੰਡਾ ਪੱਗ ਬੰਨ੍ਹ ਕੇ, ਕੇਸ ਰੱਖ ਕੇ, ਆਪਣੇ ਨਾਂ ਦੇ ਪਿੱਛੇ ਸਿੰਘ ਲਾ ਕੇ ਜਾ ਕੇ ਇੰਟਰਵਿਊ ਨਹੀਂ ਦੇ ਸਕਦਾ। ਇਹ ਅੱਜ ਦੀ ਅਟਲ ਸਚਾਈ ਹੈ। ਦਨਕ ਛਤਰੂ ਰਾਜਾ ਉਹ ਕਹਿੰਦਾ ਜਦੋਂ ਦੋ ਕੰਮਾਂ ਨਾਲ ਕੰਮ ਨਾ ਬਣੇ ਤੇ ਦੇਸ਼ ਦਾ, ਸੂਬੇ ਦਾ ਰਾਜਾ ਬੇਈਮਾਨ ਕਰ ਦਿਓ, ਉਹ ਸੂਬਾ ਆਪਣੇ ਆਪ ਹੀ ਬਰਬਾਦ ਹੋ ਜਾਵੇਗਾ। ਮੈਨੂੰ ਪਤਾ ਨਹੀਂ ਤੁਸੀਂ ਕਿਹੜੇ ਕਿਹੜੇ ਧੜੇ ਦੇ ਬੈਠੇ ਹੋ, ਪਰ ਮੇਰਾ ਧੜਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੱਕ ਬੇਨਤੀ ਕਰਦਾ, ਉਹ ਕਹਿੰਦਾ ਰਾਜਾ ਇੰਨਾ ਜ਼ਿਆਦਾ ਬੇਈਮਾਨ ਕਰ ਦਿਓ, ਉਹਦੇ ਵਰਕਰ ਗਲਤ ਮਲਤ ਬਿਆਨ ਦੇਈ ਜਾਣ, ਲੋਕੀ ਉੱਲੂ ਬਣ ਕੇ ਪਿੱਛੇ ਤੁਰੇ ਫਿਰਨ। ਉਦਾਹਰਨ ਦੇ ਤੌਰ ਤੇ ਮਨੀਸ਼ ਸਿਸੋਦੀਆ, ਉਹਦਾ ਬਿਆਨ ਤੁਸੀਂ ਸੁਣਿਆ। ਉਹ ਕਹਿੰਦਾ 2027 ਵਿੱਚ ਰੱਜ ਕੇ ਝੂਠ ਬੋਲਣਾ ਪਿਆ ਤੇ ਝੂਠ ਬੋਲਿਓ। 2027 ਦੀ ਇਲੈਕਸ਼ਨ ਜਿੱਤਣ ਵਾਸਤੇ ਜਿੱਡਾ ਭੈੜਾ ਕੰਮ ਕਰਨਾ ਪਿਆ ਕਰ ਦਿਓ। ਉਹ ਕਹਿੰਦਾ ਸ਼ਾਮ ਦਾਮ ਦੰਡ ਭੇਦ, ਉਹ ਕਹਿੰਦਾ ਚਾਰੇ ਵਰਤ ਕੇ ਦਾ ਆਪਾਂ ਸਰਕਾਰ ਬਣਾਉਣੀ, ਤੇ ਜਿਹੜੀ ਸਰਕਾਰ ਬਣੇ ਝੂਠ ਤੇ, ਉਹ ਸਰਕਾਰ ਦਾ ਸੂਬੇ ਦਾ ਕੀ ਸਵਾਰੇਗੀ ਪਈ ਉਹ ਸਰਕਾਰ? ਜਿਹਦੀ ਬੁਨਿਆਦ ਝੂਠ ਤੇ ਰੱਖੀ ਹੋਵੇ, ਉਹ ਸਰਕਾਰ ਦੇਸ਼ ਦਾ ਕੀ, ਕੱਲਾ ਹੀ ਨਹੀਂ, ਪਹਿਲਾਂ ਵੀ ਕੋਈ ਦੁੱਧ ਧੋਤਾ ਨਹੀਂ, ਜਿੰਨੇ ਆਏ ਸਾਰਿਆਂ ਨੇ ਪੰਜਾਬ ਨੂੰ ਬਲਦੀ ਦੇ ਬੁੱਥੇ ਦਿੱਤਾ। ਜਿਹੜੇ ਅੱਜ ਸਟੇਜਾਂ ਤੇ ਖਲੋ ਕੇ ਗੀਤ ਗਾਉਣ ਡਏ ਆ ਨਾ, ਬੰਦੀ ਸਿੰਘਾਂ ਦੀ ਅਸੀਂ ਰਿਹਾਈ ਮੰਗਦੇ ਆਂ, ਉਹਨਾਂ ਨੇ ਲਿਖ ਲਿਖ ਕੇ ਦਿੱਤਾ ਸੀ ਇਹ ਬੰਦੀ ਸਿੰਘ ਬਾਹਰ ਨਹੀਂ ਆਉਣੇ ਚਾਹੀਦੇ, ਪੰਜਾਬ ਨੂੰ ਖਤਰਾ ਇਹਨਾਂ ਦਾ। ਮੈਂ ਫੇਰ ਬੇਨਤੀ ਕਰਦਿਆਂ, ਮੇਰਾ ਕਿਸੇ ਪਾਰਟੀ ਨਾਲ ਵਾਹ ਵਾਸਤਾ ਨਹੀਂ, ਅੱਜ ਉਹ ਖਲੋਤਾ ਸਟੇਜ ਤੇ ਗੀਤ ਗਾਈ ਜਾਣ ਡਿਆ, ਅਸੀਂ ਜੀ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆਂ। ਪਹਿਲਾਂ ਤੁਸੀਂ ਸਾਰੇ ਕੋੜਮੇ ਨੇ ਲਿਖ ਕੇ ਦਿੱਤਾ ਸੀ ਇਹਨਾਂ ਨੂੰ ਪੰਜਾਬ ਤੋਂ ਖਤਰਾ, ਇਹ ਮੁੰਡੇ ਬਾਹਰ ਨਹੀਂ ਆਉਣੇ ਚਾਹੀਦੇ ਜਿੰਨਾ ਉਮਰ ਕੈਦਾਂ ਭੋਗ ਲਈਆਂ। ਲਿਖ ਕੇ ਲੈ ਲਿਓ ਮੇਰੇ ਕੋਲੋਂ, ਪਤਾ ਨਹੀਂ ਜ਼ਿੰਦਗੀ 'ਚ ਮੁੜ ਕੇ ਤੁਹਾਡੀ ਸਟੇਜ ਤੇ ਆਵਾਂ ਕਿ ਨਾ ਆਵਾਂ। ਤੁਹਾਡਾ ਕੋਈ ਵੀ ਸਖਾ ਨਹੀਂ ਜੀ ਅਜੇ ਤੱਕ, ਕਿਸੇ ਕੋ ਆਸ ਨਾ ਰੱਖਿਓ। ਹੁਣ ਪਤਾ ਕੀ ਕਹਿਣ ਡਿਆ, ਸਾਡੀ ਸਰਕਾਰ ਬਣਾ ਦਿਓ, ਅਸੀਂ ਸਿਗਨੇਚਰ ਕਰਕੇ ਸਾਰੇ ਹੀ ਬਾਹਰ ਕੱਢ ਦੇਣੇ ਆ। ਇਸ ਤਰ੍ਹਾਂ ਨਹੀਂ ਨਿਕਲਨੇ ਸਾਈਨ ਕੀਤਿਆਂ। ਜਦੋਂ ਸਾਈਨ ਕਰਨੇ ਸੀ ਨਾ, ਜਦੋਂ ਤੁਸੀਂ NOC ਭੇਜਣੀ ਸੀ ਉੱਤੇ, ਉਦੋਂ ਤੁਸੀਂ NOC ਤੇ ਸਿਗਨੇਚਰ ਨਹੀਂ ਕੀਤੇ। ਉਦੋਂ ਤੁਸੀਂ ਕਿਹਾ ਸੀ ਇਹ ਪੰਜਾਬ ਵਾਸਤੇ ਖਤਰਾ ਹੈ। ਆ ਵੀਰ ਤੁਸੀਂ Punjab 7 TV ਵਾਲੇ ਮੇਰੇ ਵੀਰ ਲਾਈਵ ਕਰ ਰਹੇ ਨੇ, ਤੁਸੀਂ ਇੱਥੇ ਬੈਠੇ ਸੁਣ ਰਹੇ ਹੋ ਨਾ, ਇਹਨਾਂ ਨੂੰ ਪੂਰੇ ਵਰਲਡ ਵਿੱਚ ਇਹਨਾਂ ਦੇ ਕੈਮਰੇ ਦੇ ਜ਼ਰੀਏ ਤੁਹਾਡਾ ਸਮਾਗਮ ਜਾ ਰਿਹਾ। ਤੇ ਪਰ ਇੱਕ ਬੇਨਤੀ ਕਰਦਾ ਤੁਹਾਡੀ ਖਿਦਮਤ ਵਿੱਚ, ਤੁਸੀਂ ਮੈਨੂੰ ਬੁਲਾਇਆ ਐਜ ਏ ਢਾਡੀ, ਤੇ ਮੇਰੀ ਇੱਕ ਆਦਤ ਹੈ, 20 ਸਾਲਾਂ ਤੋਂ ਪਲੱਸ ਹੋ ਚੱਲਿਆ, ਮੈਂ ਕਦੀ ਮੋਮੋ ਠੱਗਣੀ ਸਟੇਜ ਤੇ ਨਹੀਂ ਕਰਕੇ ਗਿਆ। ਮੈਂ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਪੋਚੇ ਇੰਨੇ ਜ਼ਿਆਦੇ ਪਾ ਜਾਵਾਂ, ਅਗਲੇ ਸਾਲ ਨੂੰ ਮੈਨੂੰ ਫੇਰ ਸੱਦ ਲੈਣ। ਵੇਖੋ ਤੁਹਾਨੂੰ ਵੀ ਰੱਬ ਪਾਲਣ ਡਿਆ ਤੇ ਮੈਨੂੰ ਵੀ ਤੇ ਮੇਰੇ ਬੱਚਿਆਂ ਨੂੰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਲਣ ਡਿਆ। ਜਿਹੜੇ ਢਾਡੀ ਨਹੀਂ ਆ, ਦਿਹਾੜੀ ਕਰਕੇ ਰੋਟੀ ਉਹ ਵੀ ਖਾਈ ਜਾਣ ਡਏ ਆ। ਤੇ ਜਿਹੜੇ ਇੱਕ ਹੁੰਦਾ ਢਾਡੀ, ਇੱਕ ਹੁੰਦਾ ਗੁਰੂ ਕਾ ਢਾਡੀ। ਗੁਰੂ ਕਾ ਢਾਡੀ ਬੜਾ ਮੁਸ਼ਕਲ ਬਣਿਆ ਜਾਂਦਾ, ਢਾਡੀ ਤੇ ਮੇਰੇ ਵਰਗੇ ਸਾਰੇ ਬਣੇ ਫਿਰਦੇ ਨੇ। ਇੱਕ ਹੁੰਦਾ ਕਵੀਸ਼ਰ, ਇੱਕ ਹੁੰਦਾ ਗੁਰੂ ਕਾ ਕਵੀਸ਼ਰ। ਗੁਰੂ ਕਾ ਢਾਡੀ ਤੇ ਕਵੀਸ਼ਰ ਉਹ ਹੁੰਦਾ ਹੈ ਜਿਹੜਾ ਗੁਰੂ ਨੂੰ ਅੱਗੇ ਰੱਖ ਕੇ ਸਟੇਜ ਤੇ ਮੇਰੇ ਬਾਬੇ ਦੀ ਬਾਤ ਪਾਵੇ। ਤੋ ਮਹਾਰਾਜ ਕਿਰਪਾ ਕਰੇ, ਮੈਂ ਇੱਥੇ ਲਿਹਾਜ਼ ਕਿਸੇ ਦਾ ਨਹੀਂ ਰੱਖਣ ਆਇਆ, ਸਾਡਾ ਕੋਈ ਸਕਾ ਨਹੀਂ। ਗੁਰੂ ਕੀ ਸੰਗਤ ਸਭ ਤੋਂ ਵੱਡੀ ਹੁੰਦੀ ਹੈ।